ਸਰਦਾਰ ਅਮਰਜੀਤ ਸਿੰਘ ਜੀ ਪਹਿਲਵਾਨ ਗਿੱਲ ਸਾਹਿਬ ਪੁੱਜੇ ਹੈ, ਕਾਂਗਰਸ ਪਾਰਟੀ ਜ਼ਿਲ੍ਹਾ ਪ੍ਰਧਾਨ ਮੋਹਾਲੀ। ਉਹਨਾਂ ਦੇ ਨਾਲ ਜਿੱਥੇ ਸ਼ਿੰਗਾਰ ਬਾਈ ਸੋਹਾਣਾ ਔਰ ਨਾਲ ਸੰਜੇ ਕੋਚ ਸਾਹਿਬ, ਚਮਨ ਲਾਲ ਸਿੰਘ ਜੀ ਸਾਡੇ ਚਾਚਾ ਜੀ ਵਿਸ਼ੇਸ਼ ਤੌਰ ਤੇ ਆਏ ਹੈ। ਅੱਜ ਵੇਖੋ ਵੀ ਨਵੇਂ ਮੁੰਡਿਆਂ ਨੇ ਅਮਰਜੀਤ ਬਾਈ ਵੱਡੀ ਪਹਿਲ ਜਿਹੜੀ ਕੀਤੀ ਹੈ। ਜਿਵੇਂ ਸਾਨੂੰ ਸਾਡਾ ਭਰਾ ਜ਼ਿੰਦਗੀ ਦਾ ਮਾਣ ਆ, ਸਾਡੀ ਖੇਡ ਕਬੱਡੀ ਦਾ ਅਨਮੋਲ ਹੀਰਾ ਬਾਈ ਪਰਮਜੀਤ ਸਿੰਘ ਪੰਮਾ ਸੋਹਾਣਾ ਸਾਨੂੰ ਸਦੀਵੀ ਵਿਛੋੜਾ ਦੇ ਗਿਆ। ਤੇ ਆ ਛੋਟੇ ਛੋਟੇ ਬੱਚਿਆਂ ਨੇ ਸੋਚਿਆ ਵੀ ਇੱਕ ਸ਼ਰਧਾਂਜਲੀ ਦੇ ਰੂਪ ਦੇ ਵਿੱਚ ਪਹਿਲ ਕੀਤੀ ਜਾਵੇ ਤੇ ਆ ਜਿਹੜਾ ਖੇਡ ਮੇਲਾ ਕਰਵਾਇਆ ਜਾਵੇ। ਸੋਹਾਣੇ ਵਾਲੇ ਪੰਮੇ ਦੀਆਂ ਯਾਦਾਂ ਇਸ ਖੇਡ ਮੇਲੇ ਨਾਲ ਜੁੜੀਆਂ ਨੇ। ਪਹਿਲਾ ਜਿਹੜਾ ਇੱਕ ਕਬੱਡੀ ਕੱਪ ਸੋਹਾਣੇ ਵਾਲੇ ਪੰਮੇ ਦੀਆਂ ਯਾਦਾਂ ਨੂੰ ਸਮਰਪਿਤ ਹੈ ਤੇ ਅੱਜ ਯਾਦ ਕੀਤਾ ਜਾ ਰਿਹਾ ਉਸ ਸਾਡੀ ਖੇਡ ਕਬੱਡੀ ਦੇ ਯੋਧੇ ਨੂੰ। ਭਾਵੇਂ ਉਹ ਇਸ ਧਰਤੀ ਦੇ ਵਿੱਚੋਂ ਇਹ ਧਰਤੀ ਦੇ ਤਾਰਿਆਂ ਤੋਂ ਅੰਬਰ ਦੇ ਤਾਰਿਆਂ ਦੇ ਵਿੱਚ ਜਿਹੜਾ ਤਬਦੀਲ ਹੋ ਗਿਆ, ਪਰ ਉਹਦੀਆਂ ਯਾਦਾਂ ਨੇ। ਪਰ ਇਧਰਲੇ ਪਾਸੇ ਵੇਖੋ ਵੀ ਮੁੰਡੇ ਖਹਿਰਾ ਸੋਹਾਣੇ ਦੀ ਟੀਮ ਦੇ ਜਾਫੀ ਨੇ ਜੱਫਾ ਲਾ ਕੇ ਬੱਲੇ ਬੱਲੇ ਕਰਵਾਈ ਹੈ। ਵੱਡੇ ਪੱਧਰ ਤੇ ਫਿਰ ਧੰਨਵਾਦ ਕਰਦੇ ਆ ਵੱਡੇ ਭਰਾ।
ਤੇ ਨਾਲ ਸਾਡੇ ਚਾਚਾ ਦਰਸ਼ਨ ਲਾਲ ਜੀ ਪਹਿਲਵਾਨ, ਚਾਚਾ ਚਮਨ ਲਾਲ ਜੀ ਪਹਿਲਵਾਨ, ਅਮਰੀਕ ਸਿੰਘ ਜੀ ਗਿੱਲ ਵੀਰਾ ਸਾਡਾ। ਲੈ ਵੀ ਵੀਰੇ, ਆਪਾਂ ਰੀਬਨ ਕੱਟਣ ਦੀ ਰਸਮ ਜਿਹੜੀ ਅਦਾ ਕਰਾਂਗੇ ਔਰ ਕੈਂਚੀ ਜਿਹੜੇ ਭਰਾ ਕੋਲ ਆ ਜ਼ਰੂਰ ਆਪਾਂ ਉਧਰ ਸਾਡੇ ਪਹਿਲਵਾਨ ਅਮਰੀਕ ਸਿੰਘ ਜੀ ਗਿੱਲ ਨਾਲ ਸ਼ਿੰਗਾਰ ਸੁਹਾਣਾ ਹੈ। ਬਾਰ ਸੋਹਣੀ ਸਾਡੇ ਵੀਰ ਨੇ ਸੋਹਣ ਸੁਹਾਣੇ ਵਾਲਾ, ਹੈਪੀ ਪੰਜਾਬ ਪੁਲਿਸ ਵਾਲਾ ਸਾਡੇ ਸੋਨਿਹਾਲ। ਸਤਿ ਸ੍ਰੀ ਅਕਾਲ। ਪਹਿਲਵਾਨ ਅਮਰੀਕ ਸਿੰਘ ਜੀ ਗਿੱਲ ਸ਼ਿੰਗਾਰ ਸੁਹਾਣਾ ਹੈ। ਵੀਰ ਕਹਿੰਦਾ ਵੀ ਥੋੜੇ ਦਿਨਾਂ ਦੇ ਵਿੱਚ ਵੱਡਾ ਕਬੱਡੀ ਕੱਪ ਆਪਾਂ ਐਲਾਨ ਕਰਵਾਵਾਂਗੇ, ਦੁਨੀਆ ਦੇ ਵੱਡੇ ਸਟਾਰ ਪੁੱਜਣਗੇ। ਗੁਰੀ ਪਹਿਲਵਾਨ ਤੇ ਅਮਰੀਕ ਸਿੰਘ ਜੀ ਗਿੱਲ ਪਹਿਲਵਾਨ ਸਿਆਸਤ ਦੀ ਦੁਨੀਆ ਦੇ ਵਿੱਚ ਜਿੱਥੇ ਉੱਘੇ ਸਮਾਜ ਸੇਵੀ ਆ।
ਸਰਦਾਰ ਅਮਰਜੀਤ ਸਿੰਘ ਜੀ ਗਿੱਲ ਸਾਹਿਬ ਪਹਿਲਵਾਨ ਸਾਹਿਬ ਦੀ ਸਮੁੱਚੀ ਟੀਮ ਦੇ ਵੱਲੋਂ ਜਿੱਥੇ ਇਸ ਕਬੱਡੀ ਕੱਪ ਦੇ ਲਈ ਗਿਆਰਾਂ ਹਜ਼ਾਰ ਰੁਪਏ ਦੀ ਮਾਲੀ ਮਦਦ ਪੁੱਜੀ ਹੈ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਆਪਾਂ ਵੱਡੇ ਭਰਾ ਦਾ। ਖੇਡਾਂ ਨੂੰ ਪਿਆਰ ਕਰਨ ਵਾਲੀ ਸ਼ਖਸੀਅਤ ਨੇ ਸਰਦਾਰ ਅਮਰਜੀਤ ਸਿੰਘ ਜੀ ਗਿੱਲ ਪਹਿਲਵਾਨ ਸਾਹਿਬ, ਜੋ ਕਿ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਮੋਹਾਲੀ ਦੇ, ਤੇ ਸਾਡੇ ਇਸ ਕਲੱਬ ਦੇ ਨਾਲ ਸੋਹਣ ਬਾਈ ਹੋਣੀ ਕਹਿੰਦੇ ਆ ਵੀ ਹਰ ਸਾਲ ਮੋਢੇ ਨਾਲ ਮੋਢਾ ਜੋੜਦੇ ਆ। ਭਾਵੇਂ ਆਪਾਂ ਨੇ ਪਹਿਲਾ ਟੂਰਨਾਮੈਂਟ ਕਰਵਾਇਆ, ਉਸ ਲਈ ਵੀ ਵੱਡੇ ਯੋਗਦਾਨ ਜਿਹੜੇ ਪੁੱਜਦੇ ਕੀਤੇ ਆ। ਤੇ ਅੱਜ ਵੀ ਇਸ ਛੋਟੇ ਟੂਰਨਾਮੈਂਟ ਦੀ ਗੱਲ ਕਰੀਏ, ਇਹਨਾਂ ਬੱਚਿਆਂ ਦੇ ਦਰਮਿਆਨ ਜਿਹੜਾ ਇਹ ਵੇਖੋ ਵੀ ਆਪਣਾ ਟੂਰਨਾਮੈਂਟ ਚੱਲ ਰਿਹਾ ਤੇ ਜਿੰਨਾ ਪ੍ਰਬੰਧਕੀ ਕਮੇਟੀ ਸੋਚਦੀ ਹੈ ਉਹ ਤੋਂ ਵੱਧ ਜਿਹੜਾ ਯੋਗਦਾਨ ਹਰ ਵਾਰ ਬਾਈ ਅਮਰਜੀਤ ਸਿੰਘ ਜੀ ਦਾ ਹੁੰਦਾ ਹੈ। ਇੱਕ ਵਾਰੀ ਆਪਾਂ ਜਿੰਨੇ ਭਰਾ ਬੈਠੇ ਆ, ਬਾਈ ਅਮਰਜੀਤ ਪਹਿਲਵਾਨ ਲਈ ਤਾੜੀ ਮਾਰਦੀ ਹੈ ਦੱਬ ਕੇ। ਖੇਡਾਂ ਨੂੰ ਪਿਆਰ ਕਰਨ ਵਾਲੀ ਸ਼ਖਸੀਅਤ ਨੇ ਸਾਡਾ ਵੀਰ ਬਾਈ ਅਮਰਜੀਤ ਗਿੱਲ ਪਹਿਲਵਾਨ, ਵਿਸ਼ੇਸ਼ ਤੌਰ ਤੇ ਧੰਨਵਾਦ।
ਅੱਜ ਦਾ ਜਿਹੜਾ
ਇਹ ਖੇਡਾਂ ਦਾ ਜਿਹੜਾ ਉਪਰਾਲਾ ਸ੍ਰੀ ਹਨੂਮਾਨ ਸਪੋਰਟਸ ਕਲੱਬ ਨੇ ਉਸ ਮਹਾਨ ਸ਼ਖਸੀਅਤ ਸਾਡੇ ਸੋਹਾਣੇ ਪਿੰਡ ਦਾ ਜੰਪਲ ਪੰਮਾ ਜੀ, ਜੋ ਪਿਛਲੇ ਦਿਨੀ ਅਲਵਿਦਾ ਆਖ ਕੇ ਉਸ ਪਰਮਪਿਤਾ ਪਰਮਾਤਮਾ ਦੇ ਚਰਨਾਂ 'ਚ ਜਾ ਬਿਰਾਜੇ। ਅੱਜ ਉਹਨਾਂ ਦੀ ਯਾਦ ਵਿੱਚ ਇੱਕ ਬਹੁਤ ਤਕੜਾ ਜਿਹੜਾ ਇਨ ਬੱਚਿਆਂ ਦਾ ਇਹ ਸ਼੍ਰੀ ਹਨੂਮਾਨ ਸਪੋਰਟਸ ਕਲੱਬ ਨੇ ਉਪਰਾਲਾ ਕੀਤਾ ਹੈ। ਮੈਂ ਇੱਕ ਹੋਰ ਜਾਣਕਾਰੀ ਦੇ ਦਿੰਦਾ ਕਿ ਲੋਕ ਅੱਜ ਸਾਡੀ ਵੀਡੀਓ ਨੂੰ ਦੇਖ ਕੇ ਵੀ ਹੱਸਣਗੇ ਕਿ ਬੱਚਿਆਂ ਦੇ ਸਪੋਰਟਸ ਕਲੱਬ 'ਚ ਚਲੇ ਗਏ, ਲੇਕਿਨ ਮੈਂ ਇਹ ਹੋਰ ਅੱਗੇ ਵਧਣ ਤੋਂ ਪਹਿਲਾਂ, ਹੋਰ ਬੋਲਣ ਤੋਂ ਪਹਿਲਾਂ ਇਹ ਵੀ ਦੱਸਣਾ ਚਾਹੁੰਦਾ ਹਾਂ ਕਿ ਅੱਜ ਇਨ ਬੱਚਿਆਂ ਦੀ ਨਸ਼ਾ ਮੁਕਤ ਦੀ ਨਿਊ ਰੱਖੀ ਗਈ, ਜਿਹੜਾ ਕਿ ਬੱਚਾ ਅੱਜ ਇਸ ਦਿਸ਼ਾ ਨੂੰ ਜਾਏਗਾ ਕਿ ਮੈਂ ਭਾਰਤ ਦਾ ਕੁਝ ਕਰਨਾ ਹੈ, ਮੈਂ ਆਪਣੇ ਦੇਸ਼ ਦੇ ਲਈ ਕੁਝ ਕਰਨਾ ਹੈ। ਅੱਜ ਉਸ ਦੀ ਨਿਊ ਰੱਖਣ ਵਾਸਤੇ ਸਾਡੇ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਮੋਹਾਲੀ ਦੇ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ ਗਿੱਲ ਸਾਹਿਬ, ਮੈਂ ਇਹਨਾਂ ਦਾ ਵੀ ਬਹੁਤ ਬਹੁਤ ਰਿਣੀ ਹੈ। ਜਦੋਂ ਮੈਨੂੰ ਰਾਤ ਇਹ ਸੁਨੇਹਾ ਲੱਗਿਆ ਵੀ ਤੁਸੀਂ ਉਚੇਚੇ ਤੌਰ ਤੇ ਸੋਹਾਣੇ ਪਹੁੰਚਣਾ ਹੈ ਕਿ ਇੱਕ ਬੱਚਿਆਂ ਦਾ ਇੱਕ ਪ੍ਰੋਗਰਾਮ ਤੇ ਜ਼ਰੂਰ ਜਾਣਾ, ਕਿਉਂਕਿ ਇਹੀ ਇੱਕ ਹਿੰਦੁਸਤਾਨ ਦੀ, ਸਾਡੇ ਪੰਜਾਬ ਦੀ ਇਹ ਇੱਕ ਨਿਊ ਹੈ, ਇਹ ਨੀਂਹ ਰੱਖੀ ਜਾਂਦੀ ਹੈ ਜਦੋਂ ਬੱਚਾ ਕੋਈ ਖੇਡਾਂ ਦੇ ਵਿੱਚ ਹਿੱਸਾ ਲੈ ਰਿਹਾ। ਅਸੀਂ ਸਾਡੀ ਇਹੀ ਖੁਆਇਸ਼ ਰਹਿੰਦੀ ਹੈ ਕਿ ਅਸੀਂ ਕੋਈ ਮਿਸ ਨਾ ਕਰੀਏ। ਅੱਜ ਜਿਹੜਾ ਸਾਡੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ ਗਿੱਲ ਇੱਥੇ ਉਚੇਚਾ ਪਹੁੰਚੇ ਨੇ, ਮੈਂ ਇਨ ਗਰੁੱਪ ਦਾ ਵੀ ਬਹੁਤ ਬਹੁਤ ਤਹਿ ਦਿਲਾਂ ਨਾਲ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਾਨੂੰ ਇੱਥੇ ਬੁਲਾਇਆ ਹੈ ਜੀ, ਅਤੇ ਇਨ ਬੱਚਿਆਂ ਦੀ ਜਿਹੜੀ ਪਰਵਰਿਸ਼ ਹੈ ਇਹ ਇੱਕ ਬੜੀ ਪਿਆਰੀ ਪਰ ਪਰਵਰਿਸ਼ ਹੈ, ਕਿਉਂਕਿ ਬੱਚਿਆਂ ਨੇ ਹੀ ਭਵਿੱਖ ਬਣਾਉਣਾ ਹੈ ਦੇਸ਼ ਦਾ ਆਪਣਾ। ਅੱਜ ਦੇਖੋ ਕੀ ਸਾਡੇ ਪੰਜਾਬ 'ਚ ਕੀ ਹਾਲ ਹੋ ਰਿਹਾ ਹੈ। ਸਾਡੇ ਪੰਜਾਬ ਦੇ ਵਿੱਚ ਬਹੁਤ ਹੀ ਨਸ਼ਿਆਂ ਦੀ ਲੱਤ ਲੱਗੀ ਗਈ ਹੈ। ਮੈਨੂੰ ਦੇਖ ਕੇ ਬੜਾ ਬੜਾ ਖੁਸ਼ ਹੋਇਆ, ਜਿਹੜਾ ਗਮਲੇ 'ਚ ਫੁੱਲ ਉੱਗਿਆ ਹੋਇਆ ਹੈ, ਜਿਹੜੇ ਗਮਲੇ 'ਚ ਇਹ ਫੁੱਲ ਹੈ, ਅੱਜ ਉਹ ਨਸ਼ਾ ਮੁਕਤ ਹੋ ਗਏ ਹਨ। ਇਹਨਾਂ ਦਾ ਧਿਆਨ
ਕਿ ਗੇਮਾਂ ਵੱਲ ਕਰਨ ਦੇ ਲਈ ਮੈਂ ਇਸ ਸ਼੍ਰੀ ਹਨੂਮਾਨ ਸਪੋਰਟਸ ਕਲੱਬ ਦੇ ਮੈਂਬਰ ਸਾਹਿਬਾਨ ਦਾ ਧੰਨਵਾਦ ਕਰਦਾ ਹਾਂ। ਅੱਛਾ, ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਸਾਡੇ ਬਹੁਤ ਮਹਾਨ, ਇੱਕ ਬਹੁਤ ਮਹਾਨ ਕਰਮ ਕਰਨ ਵਾਲੇ ਸਰਦਾਰ ਅਮਰਜੀਤ ਸਿੰਘ ਜੀ ਗਿੱਲ ਸਾਹਿਬ, ਜਿਨ੍ਹਾਂ ਨੇ ਇਹ ਇਹ ਨਾ ਸਮਝਦੇ ਹੋਏ ਕਿ ਮੈਂ ਯਾਰ ਬੱਚਿਆਂ ਤੇ ਜਾਣਾ ਨਹੀਂ, ਬੱਚਿਆਂ ਨੂੰ ਉਤਸ਼ਾਹ ਕਰਨ ਵਾਸਤੇ, ਬੱਚਿਆਂ ਦੀ ਹੌਸਲਾ ਅਫਜ਼ਾਈ ਕਰਨ ਵਾਸਤੇ ਅੱਜ ਉਚੇਚੇ ਤੌਰ ਤੇ ਸਾਡੇ ਸਰਦਾਰ ਅਮਰਜੀਤ ਸਿੰਘ ਗਿੱਲ ਸਾਹਿਬ ਪਹੁੰਚੇ ਹਨ। ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਅਤੇ ਇਸ ਕਲੱਬ ਨੂੰ ਕਲੱਬ ਨੂੰ ਤਾਂ ਕਿਹਾ ਸੀਗਾ ਉਹਨਾਂ ਨੇ ਵੀ ਸਾਨੂੰ ਸਪੋਰਟ ਅੱਠ ਹਜ਼ਾਰ ਰੁਪਏ ਦੀ ਕਰ ਦਿਓ। ਸੁਣ ਲਓ ਭਰਾਵੋ, ਇਸ ਸਪੋਰਟਸ ਕਲੱਬ ਦੇ ਮੈਂਬਰਾਂ ਨੇ ਕਿਹਾ ਸੀਗਾ ਵੀ ਅੱਠ ਹਜ਼ਾਰ ਦੀ ਸਪੋਰਟ ਕਰ ਦਿਓ ਸਾਨੂੰ, ਲੇਕਿਨ ਸਰਦਾਰ ਅਮਰਜੀਤ ਸਿੰਘ ਗਿੱਲ ਸਾਹਿਬ ਇਸ ਸ਼੍ਰੀ ਹਨੂਮਾਨ ਸਪੋਰਟਸ ਕਲੱਬ ਨੂੰ ਗਿਆਰਾਂ ਹਜ਼ਾਰ ਰੁਪਏ ਦੀ ਆਪਣੀ ਰਾਸ਼ੀ, ਆਪਣੀ ਨੇਕ ਕਮਾਈ ਚੋਂ, ਸੱਚੀ ਸੁੱਚੀ ਕਮਾਈ ਚੋਂ ਗਿਆਰਾਂ ਹਜ਼ਾਰ ਰੁਪਏ ਦੀ ਰਾਸ਼ੀ ਇਸ ਸ਼੍ਰੀ ਹਨੂਮਾਨ ਸਪੋਰਟਸ ਕਲੱਬ ਦੇ ਮੈਂਬਰਾਂ ਨੂੰ ਦੇ ਰਹੇ ਨੇ। ਅਸੀਂ ਸਰਦਾਰ ਅਮਰਜੀਤ ਸਿੰਘ ਗਿੱਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਨੇ, ਕਿਉਂਕਿ ਇਹਨਾਂ ਦਾ ਇੱਕ ਲਕਸ਼ ਹੈ ਬੱਚਿਓ, ਮੈਂ ਤੁਹਾਨੂੰ ਦੱਸ ਦਿਆਂ, ਇਹ ਕਾਂਗਰਸ ਪਾਰਟੀ ਦੇ ਜ਼ਿਲ੍ਹਾ ਮੋਹਾਲੀ ਦੇ ਪ੍ਰਧਾਨ ਹਨ। ਇਹਨਾਂ ਦਾ ਇੱਕ ਰਾਜਨੀਤੀ ਤੋਂ ਉੱਠ ਕੇ ਪਰੇ ਹਟ ਕੇ, ਰਾਜਨੀਤੀ ਤੋਂ ਪਰੇ ਹਟ ਕੇ ਮੇਰੇ ਦੋਸਤੋ, ਮੇਰੇ ਬੱਚਿਓ, ਇਹ ਕਹਿੰਦੇ ਆ ਕਿ ਮੇਰਾ ਹਲਕਾ ਮੋਹਾਲੀ, ਮੇਰਾ ਪੰਜਾਬ ਇੱਕ ਨਸ਼ਾ ਮੁਕਤ ਹੋਵੇ, ਨਸ਼ਾ ਮੁਕਤ ਹੋਵੇਗਾ। ਇਹ ਉਪਰਾਲਾ ਹੈ ਜਿਹੜਾ ਅਸੀਂ ਆਪਾਂ ਨਾ ਇਹ ਗੇਮਾਂ ਕਰ ਰਹੇ ਹਾਂ, ਪਿੰਡ ਪਿੰਡ ਜਾ ਕੇ ਗੇਮਾਂ ਕਰ ਰਹੇ ਹਾਂ। ਇਹ ਉਪਰਾਲਾ ਹੈ ਸਾਡੇ ਅਮਰਜੀਤ ਸਿੰਘ ਗਿੱਲ ਦਾ ਵੀ ਕੋਈ ਬੱਚਾ ਵੀ ਨਸ਼ੇ ਵੱਲ ਧਿਆਨ ਨਾ ਦੇਵੇ। ਮੈਂ ਫੇਰ ਇੱਕ ਵਾਰੀ ਸਰਦਾਰ ਅਮਰਜੀਤ ਸਿੰਘ ਗਿੱਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਧਰੋਂ ਬਹੁਤ ਬਹੁਤ ਧੰਨਵਾਦ ਸਾਡੇ ਬੜੇ ਸਤਿਕਾਰਯੋਗ ਚਾਚਾ ਚਮਨ ਲਾਲ ਜੀ, ਜਿਨ੍ਹਾਂ ਨੇ ਪੰਜਾਬ ਦਾ ਦਰਦ ਫਰੋਲਿਆ ਹੈ ਵੀ ਇਸ ਕਬੱਡੀ ਟੂਰਨਾਮੈਂਟ ਦੇ ਲਈ ਸਾਡੇ ਬੜੇ ਸਤਿਕਾਰਯੋਗ ਪਹਿਲਵਾਨ ਸਰਦਾਰ ਅਮਰਜੀਤ ਸਿੰਘ ਜੀ ਗਿੱਲ, ਉਹਨਾਂ ਦੀ ਸਮੁੱਚੀ ਮਿੱਤਰ ਮੰਡਲੀ ਵੱਲੋਂ ਗਿਆਰਾਂ ਹਜ਼ਾਰ ਰੁਪਈਆ ਆਇਆ। ਇੱਕ ਵਾਰੀ ਤਾੜੀਆਂ ਮਾਰ ਦਿਓ ਮੇਰੇ ਵੀਰੋ। ਬਠਲਾਣਾ ਤੇ ਜਸਣਾ ਦੋਨੋਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਣ। ਬਠਲਾਣਾ ਤੇ ਜਸਣਾ ਪਿੰਡ ਨੂੰ ਮੈਂ ਬੇਨਤੀ ਕਰਦਾ ਕਿ ਗੱਲ ਸੱਚੀ ਸੱਚਿਆਂ ਦੀ, ਰੱਜ ਕੇ ਖਾਈਏ ਦੱਬ ਕੇ ਵਾਹੀਏ, ਥੋੜਾ ਖਰਚ ਲਈਏ ਬਹੁਤਾ ਦਾਨ ਪੁੰਨ ਤੇ ਲਾਈਏ, ਵੇ ਸ਼ੁਕਰ ਨਾ ਬਣੀਏ ਕਿਸੇ ਦੀ ਯਾਰ ਮਾਰ ਨਾ ਕਰੀਏ, ਰੋਟੀ ਹੱਕ ਦੀ ਖਾਈਏ ਜੀ ਭਾਵੇਂ ਬਹੁਤ ਪਾਲਸਾ ਕਰੀਏ। ਬਠਲਾਣਾ ਤੇ ਜਸਣਾ ਮੈਂ ਦੋ ਵਾਰੀ ਬੋਲਤਾ ਵੀਰੇ।
ਆਹ ਬੜੀਆਂ ਗੱਲ, ਪਹਿਲਵਾਨ ਨੇ ਗਿਆਰਾਂ ਹਜ਼ਾਰ ਨਗਦ ਦਿੱਤਾ। ਇੱਕ ਵਾਰੀ ਤਾੜੀਆਂ ਮਾਰ ਲਓ ਸਾਡੇ ਅਮਰਜੀਤ ਸਿੰਘ ਜੀ ਗਿੱਲ ਪਹਿਲਵਾਨ ਲਖਨੌਰ ਵਾਲੇ, ਜ਼ਿਲ੍ਹਾ ਪ੍ਰਧਾਨ ਕਾਂਗਰਸ ਪਾਰਟੀ, ਸ਼ਿੰਗਾਰ ਸੋਹਾਣਾ ਵੀਰ ਸੰਜੇ ਕੋਚ, ਚਾਚਾ ਚਮਨ ਲਾਲ, ਉਹਨਾਂ ਦਾ ਧੰਨਵਾਦ ਲੈ ਵੀ ਵੀਰਿਆ। ਇੱਕ ਯਾਦਗਾਰੀ ਫੋਟੋ ਤੇ ਧੰਨ ਧੰਨ ਸੀਦ ਹੈ। ਤੇ ਨਾਲ ਸਾਡੇ ਚਾਚਾ ਦਰਸ਼ਨ ਲਾਲ ਜੀ ਪਹਿਲਵਾਨ, ਚਾਚਾ ਚਮਨ ਲਾਲ ਜੀ ਪਹਿਲਵਾਨ, ਅਮਰੀਕ ਸਿੰਘ ਜੀ ਗਿੱਲ ਵੀਰਾ ਸਾਡਾ। ਲੈ ਵੀ ਵੀਰੇ, ਆਪਾਂ ਰੀਬਨ ਕੱਟਣ ਦੀ ਰਸਮ ਜਿਹੜੀ ਅਦਾ ਕਰਾਂਗੇ ਔਰ ਕੈਂਚੀ ਜਿਹੜੇ ਭਰਾ ਕੋਲ ਆ ਜ਼ਰੂਰ ਆਪਾਂ ਉਧਰ ਸਾਡੇ ਪਹਿਲਵਾਨ ਅਮਰੀਕ ਸਿੰਘ ਜੀ ਗਿੱਲ ਨਾਲ ਸ਼ਿੰਗਾਰ ਸੋਹਾਣਾ ਹੈ। ਬਾਰ ਸੋਹਣੀ ਸਾਡੇ ਵੀਰ ਨੇ ਸੋਹਣ ਸੁਹਾਣੇ ਵਾਲਾ, ਹੈਪੀ ਪੰਜਾਬ ਪੁਲਿਸ ਵਾਲਾ ਸਾਡੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਪਹਿਲਵਾਨ ਅਮਰੀਕ ਸਿੰਘ ਜੀ ਗਿੱਲ ਸ਼ਿੰਗਾਰ ਸੋਹਾਣਾ ਹੈ। ਵੀਰ ਕਹਿੰਦਾ ਵੀ ਥੋੜੇ ਦਿਨਾਂ ਦੇ ਵਿੱਚ ਵੱਡਾ ਕਬੱਡੀ ਕੱਪ ਆਪਾਂ ਐਲਾਨ ਕਰਵਾਵਾਂਗੇ, ਦੁਨੀਆ ਦੇ ਵੱਡੇ ਸਟਾਰ ਪੁੱਜਣਗੇ। ਗੁਰੀ ਪਹਿਲਵਾਨ ਤੇ ਅਮਰੀਕ ਸਿੰਘ ਜੀ ਗਿੱਲ ਪਹਿਲਵਾਨ ਸਿਆਸਤ ਦੀ ਦੁਨੀਆ ਦੇ ਵਿੱਚ ਜਿੱਥੇ ਉੱਘੇ ਸਮਾਜ ਸੇਵੀ ਆ, ਲੱਖ ਵੀਰ ਸੁਹਾਣੇ ਵਾਲਾ ਹੈ। ਨਾਲ ਸਾਡਾ ਵੀਰ ਸੰਜੇ ਕੋਚ ਤੇ ਚਾਚਾ ਚਮਨ ਲਾਲ। ਚਾਚਿਆਂ ਨੂੰ ਭਤੀਜਿਆਂ ਤੇ ਪਿਓ ਨੂੰ ਪੁੱਤ ਉੱਤੇ ਤੇ ਮਾਮਿਆਂ ਨੂੰ ਭਾਣਜਿਆਂ ਤੇ ਮਾਣ ਹੁੰਦਾ ਮੇਰੇ ਵੀਰੇ। ਇਹਨਾਂ ਦਾ ਸਨਮਾਨ ਸਾਡੇ ਵੀਰ ਕਰ ਰਹੇ ਹੈ ਸੋਹਣ ਬਾਈ ਨੇ। ਬੋਲੇ ਸੋ ਨਿਹਾਲ, ਵੱਡਾ ਸਰੋਪਾ ਹੈ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਉਹਨਾਂ ਦਾ ਸਨਮਾਨ ਸਰੋਪਾ ਪਾ ਕੇ ਸਾਡੀ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾ ਰਿਹਾ ਹੈ ਤੇ ਨਾਲ ਸਾਡੇ ਬੜੇ ਸਤਿਕਾਰਯੋਗ ਚਾਚਾ ਚਮਨ ਲਾਲ ਜੀ ਔਰ ਉਹਨਾਂ ਦੇ ਨਾਲ ਬਾਈ ਸ਼ਿੰਗਾਰ ਸੁਹਾਣਾ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸੰਜੇ ਕੋਚ, ਸੰਜੇ ਕੋਚ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਸਾਡੇ ਗੁਰੀ ਪਹਿਲਵਾਨ ਜੀ, ਚਲੋ ਜੀ ਗਰਾਊਂਡ ਤੇ। ਗੁਰੀ ਪਹਿਲਵਾਨ ਸਾਡੇ ਬਹੁਤ ਸਤਿਕਾਰਯੋਗ ਨੇ। ਗੁਰੀ ਪਹਿਲਵਾਨ ਸਾਡਾ ਵੀਰ ਸ਼ਿੰਗਾਰ ਬਾਈ ਸੁਹਾਣੇ ਵਾਲਾ ਹੈ।
ਬਹੁਤ ਬਹੁਤ ਧੰਨਵਾਦ। ਯਾਦਗਾਰੀ ਫੋਟੋ ਹੈ, ਬਹੁਤ ਸਤਿਕਾਰਯੋਗ ਤੇ ਹਨੇਰੀਆਂ ਵੀ ਆਉਂਦੀਆਂ, ਆ ਕੇ ਤੂਫਾਨ ਚਲੇ ਜਾਂਦੇ ਆ, ਯਾਦਾਂ ਰਹਿ ਜਾਂਦੀ ਹੈ ਧਰਤੀ ਤੇ ਹੋ ਕੇ ਇਨਸਾਨ ਚਲੇ ਜਾਂਦੇ ਆ। ਬਹੁਤ ਬਹੁਤ ਧੰਨਵਾਦ ਹੈ, ਬੜੇ ਸਤਿਕਾਰਯੋਗ ਨੇ। ਧੰਨ ਧੰਨ ਅਮਰ ਸ਼ਹੀਦ ਬਾਬਾ ਹਨੂਮਾਨ ਜੀ ਦੀ ਸੁੰਦਰ ਮੋਮੈਂਟੋ ਤੇ ਨਾਲ ਬਹੁਤ ਸਤਿਕਾਰਯੋਗ ਪਹਿਲਵਾਨ ਅਮਰਜੀਤ ਸਿੰਘ ਜੀ ਗਿੱਲ ਲਖਨਾਰ ਸਾਹਿਬ, ਸਾਡੇ ਕਾਂਗਰਸ ਪਾਰਟੀ ਦੇ ਪ੍ਰਧਾਨ, ਜ਼ਿਲ੍ਹਾ ਕਾਂਗਰਸ ਪਾਰਟੀ ਦੇ ਪ੍ਰਧਾਨ ਸਾਹਿਬ, ਉਹਨਾਂ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਸਤਿਕਾਰਯੋਗ ਮਾਣਯੋਗ ਸ਼ਖਸੀਅਤਾਂ ਨੇ, ਸਾਰੀਆਂ ਸ਼ਖਸੀਅਤਾਂ ਦਾ ਅਸੀਂ ਧੰਨਵਾਦ ਕਰਦੇ ਹਾਂ। ਮੈਂ ਵੀ ਪਹਿਲਵਾਨ ਵੀਰ, ਤੈਨੂੰ ਮੁਬਾਰਕਬਾਦ ਹੈ।